ਬਹੁਤ ਤੁਸੀਂ ਬਹੁਤ ਤੁਸੀਂ ਖੁਦਾ ਤੁਹਾਡਾ ਧੰਨਵਾਦ ਤੁਸੀਂ ਵਕਤ ਦਿੱਤਾ ਨਹੀਂ ਨਹੀਂ ਜੀ ਸ਼੍ਰੋਮਣੀ ਪੰਥਕ ਕਾਦੀ ਬੁੱਢਾ ਦਲ ਪੰਜਵਾਂ ਤਖਤ ਦੇ ਅੱਜ ਜਿੱਥੇ ਸ਼੍ਰੋਮਣੀ ਪੰਥਕ ਕਾਦੀ ਬੁੱਢਾ ਦਲ ਪੰਜਵਾਂ ਤਖਤਾ ਇਹ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਤੇ 1699 ਦੀ ਵਿਸਾਖੀ ਵਾਲੇ ਦਿਨ ਉਹਨਾਂ ਨੇ ਜੀ ਨਾਨਕ ਪੁਰ ਸਾਹਿਬ ਇਹ ਜਿਹੜਾ ਜੋ ਖਾਲਸੇ ਬੰਦੀ ਸਾਜਨਾ ਦਿੱਤੀ ਸੀ ਉਹਨਾਂ ਨੇ ਇਹ ਹੀ ਬਾਣਾ ਇਹ ਜਿਹੜਾ ਖਾਲਸੇ ਨੂੰ ਬਖਸ਼ਿਸ਼ ਕੀਤਾ ਖਾਲਸਾ ਅਕਾਲ ਪੁਰਖੀ ਬੋਲ ਪਰਮੇਸ਼ਰ ਖਾਲਸਾ ਪਰਮਾਤਮਾ ਕੀ ਨਾਲ ਗੁਰੂ ਸਾਹਿਬ ਦੀ ਜਿਹੜੀ ਅਪਾਰ ਕਿਰਪਾ ਦੇ ਨਾਲ ਉਹਨਾਂ ਨੇ ਆਪਨ ਕੋਲ ਸ੍ਰੀ ਖਾਲਸਾ ਚੰਪਾ ਦਵਾਤੇ ਰੂਪ ਸਰਬ੍ਰਿੰਗੰਤਾ ਗੁਰੂ ਸਾਹਿਬ ਨੇ ਜਿਹੜਾ ਇਹ ਬਾਣਾ ਖਾਲਸੇ ਨੂੰ ਬਖਸ਼ਿਸ਼ ਕੀਤਾ ਤੇ ਆਗਿਆ ਪਈ ਅਕਾਲ ਕੀ ਤਬੈ ਚਲਾਇਓ ਪੰਥ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਜਾਪੀ ਗ੍ਰੰਥ ਉਹਨਾਂ ਨੇ ਆਪਣਾ ਜਿਹੜਾ ਸੀ ਸਰੂਪ ਖਾਲਸੇ ਨੂੰ ਬਖਸ਼ੇ ਕੀਤਾ ਆਪਾਂ ਨੂੰ ਗੁਰੂ ਗ੍ਰੰਥ ਸਾਹਿਬੀ ਦੇ ਲੱਗਦਾ ਹੈ ਤੇ ਆਪ ਜੀ ਜਿੱਥੇ ਹਰਮੰਦਰ ਸਾਹਿਬ ਦੇ ਦਰਸ਼ਨ ਕਰਦੇ ਹਾਂ ਸਾਰੇ ਬੜਾ ਉਹ ਚੰਗਾ ਲੱਗਦਾ ਇੱਕ ਤੁਸੀਂ ਸਿੱਖੀ ਸਰੂਪ ਨੂੰ ਤੇ ਹਮੇਸ਼ਾ ਦਸਤਾਰ ਨੂੰ ਆਪੋ ਕੀਤਾ ਸਰਕਾਰ ਦਿੱਤਾ ਤੇ ਤੁਸੀਂ ਵੀ ਬਹੁਤ ਉਹਦੇ ਵਾਸਤੇ ਧੰਨਤਾ ਦੇਜੋ ਹੈ ਨਾ ਤੁਸੀਂ ਸਾਹਿਬ ਇਸੇ ਤਰ੍ਹਾਂ ਜਿਹੜਾ ਮਹਾਰਾਜ ਨੇ ਸਾਂਝੀ ਵਾਲਤਾ ਦਾ ਉਪਦੇਸ਼ ਦਿੱਤਾ ਤੇ ਗੁਰੂ ਸਾਹਿਬ ਕਿਹਾ ਰੱਖਣ ਸਾਡੀ ਇਹ ਮਰਿਆਦਾ ਹੈ ਜੀ ਹਾਂਜੀ ਬਸ ਸਾਹਬ ਦੀ ਪਾਇਓ ਇਵਨਿੰਗ ਸ਼ਗਨੀ ਤੁਸੀਂ ਬਦਾਮਾਂ ਵਾਲੀ ਆ ਹਾਂ ਬਦਾਮਾਂ ਛੀਦੀ ਦੇ ਕੇ ਪੂਰੀ ਪੀਉਂ ਮਾਂ ਮਾਂ ਵਾਲੀ ਛੱਦਾਂ ਨਹੀਂ ਛੀਦੀ ਦੇਖਣ ਕਿਹਦਾ ਨਹੀਂ ਕਹਿੰਦੇ ਜੋ ਤਿਆਰ ਕੋਈ ਜੀ ਬਾਬਾ ਜੀ ਆ ਜੀ ਨੂੰ ਸਵਾਦ ਲੱਗੀ ਤਾਂ ਉਹ ਪਾ ਦਿੰਦੇ ਲੈ ਬਟ ਜਾਵਨੀ ਉਤਾਦੇ ਬਾਕੀ ਨਾਲ ਨਹੀਂ ਗੁਰੂ ਸਾਹਿਬ ਦੀ ਕਿਰਪਾ ਹੈ ਕਾਉਜੀ ਤੇ ਜਿਨਾ ਤੁਸੀਂ ਹਮੇਸ਼ਾ ਗੁਰੂ ਸਾਹਿਬ ਦੇ ਆਪਦੇ ਇਹਨੂੰ ਸਿੱਖੀ ਨੂੰ ਜਿਹੜਾ ਬਹਿਲ ਦਿੱਤੀ ਤੇ ਆਪਦੇ ਸਰੂਪ ਨੂੰ ਕਾਇਮ ਰੱਖਿਆ ਇਹ ਬਹੁਤ ਵੱਡੀ ਗੱਲ ਹੈ ਤਾਂ ਵਾਲ ਨੇ ਮੇਰਾ ਤਾਂ ਵਿਆਹ ਵੀ ਗੁਰਦੁਆਰੇ ਚ ਹੋਇਆ ਸੀ ਹਾਂ ਮੇਰੇ ਬੋਲ ਦੀ ਤੇ ਬੱਲ ਜੀ ਆਪਣੇ ਗਾਮੀ ਬੰਦੇ ਵਰਤਾਂਗੇ ਉਹਦੇ ਤੇ ਹਾਂ ਜੀ ਗੰਗੂ ਸਾਹਿਬ ਗੁਰਦੇ ਬਾਬਾ ਜੀ ਆਪ ਵੀ ਦੋ ਮਹੀਨੇ ਤੋਂ ਕਹਿ ਰਹੇ ਸੀ ਕਿ ਦਰਸ਼ਕ ਹਾਂ ਜੀ ਤੁਹਾਡਾ ਤਾਂ ਆਪਣੇ ਜੀ ਨਹੀਂ ਸੀ ਸੈਟ ਨਾ ਰਹੀ ਹਾਂ ਜੀ ਹਨਾ ਇਹ ਵੀ ਤਹੀ ਵਾਰ ਚਲੇ ਗਏ ਤੇ ਉਹਨਾਂ ਤੋਂ ਤੁਹਾਨੂੰ ਮੇਲ ਹੋਣੇ ਹੁੰਦੇ ਨਹੀਂ ਹਾਂ ਜੀ ਹਿੰਦੂ ਉਹ ਕਹਿੰਦਾ ਜਦੋਂ ਵੀ ਹੁਕਮ ਕਰੂੰਗਾ ਕਿ ਹਾਜ਼ਰ ਹੋ ਵਾ ਬਹੁਤ ਖੁਸ਼ੀ ਕਿ ਆ ਜੀ ਪਾਬੇ ਕਹਿੰਦੇ ਤੁਸੀਂ ਪਟਿਆਲੇ ਕਰਕੇ ਆਣਾ ਮੈਂ ਅਰਸ਼ਾ ਸਾਹਿਬ ਆਉਣਾ ਫਿਰ ਹਾਂ ਜੀ ਹਾਂ ਜੀ ਮੈਨੂੰ ਇਹ ਇੱਥੇ ਨੇੜੇ ਨਾਲ ਇਤਿਹਾਸਕ ਜਗ੍ਹਾ ਹੈ ਜੀ ਆਪਾਂ ਗੱਲ ਕਰ ਰਹੇ ਹਾਂ ਨਾ ਜਨ ਸਿੰਘ ਫੌਜਾਂ ਦੀ ਗੁਰੂ ਸਾਹਿਬ ਨੇ ਇਹੀ ਫੌਜ ਸਾਜੀ ਤੇ ਗੁਰੂ ਦੀਆਂ ਨਾਰਜੀਆਂ ਫੌਜਾਂ ਨੇ ਜਿਹੜੀਆਂ ਜਿਹੜਾ ਸ਼ਹੀਦੀ ਪੰਚਤਾਲੀ ਬੁੱਢਾ ਦਾਗ ਹੈ ਏ ਇਹ ਨਾ ਜਿਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਫਵਾਦੀਰ ਦੇ ਕਿਲੇ 'ਚ ਕੈਦ ਸੀ ਕੋਲੋਂ ਬਾਬਾ ਬੁੱਢਾ ਜੀ 30000 ਫੌਜ ਲੈ ਕੇ ਉਹਨਾਂ ਨੂੰ ਰਿਹਾ ਕਰਾਉਣ ਵਾਸਤੇ ਗਏ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਫੌਜ ਦੇਖ ਕੇ ਬਹੁਤ ਖੁਸ਼ ਹੋਏ ਵੀ ਉਹਨਾਂ ਨੇ ਕਿਹਾ ਬਾਬਾ ਬੁੱਢਾ ਜੀ ਤੁਸੀਂ ਇੰਨੀ ਫੌਜ ਲੈ ਕੇ ਆਏ ਹੋ ਤੇ ਉਹਨਾਂ ਨੇ ਕਿਹਾ ਮਾਦਾ ਕਰਨਾ ਜੀ ਦਾ ਹੁਕਮ ਸੀ ਗੁਰੂ ਸਾਹਿਬ ਨੂੰ ਇਹ ਰਿਹਾ ਇਹ ਨਾ ਹੋਣ ਤੇ ਉਹਨਾਂ ਨੂੰ ਜੰਮ ਯੁੱਧ ਕਰਕੇ ਵੀ ਰਿਹਾ ਕਰਵਾ ਕੇ ਦੇਉਣਾ ਉਦੋਂ ਗੁਰੂ ਸਾਹਿਬ ਬੜੇ ਖੁਸ਼ ਹੋਏ ਉਹਾਂ ਨੇ ਕਿਹਾ ਗੱਬਾ ਗੁੱਡਾਈ ਤੁਹਾਡੇ ਨਾਮ ਤੇ ਜਿਹੜਾ ਪੰਸ ਚੱਲੂਗਾ ਜਿਹੜਾ ਰਿੱਧੀਆਂ ਸਿੱਧੀਆਂ ਨਾਲ ਭਰਪੂਰ ਹੋਊਗਾ ਉਹਦੇ ਪਲੇ-ਪਲਾਏ ਭਜੰਗੀ ਪਲੇ-ਪਲਾਏ ਰਾਗੀ ਤੇ ਗਾਥ ਸਰਾਫ ਭਰੇ ਹੋਣਗੇ ਉਹ ਬਚਨ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਤੇ ਉਹਨਾਂ ਨੇ ਪਹਿਲਾ ਮੁੰਡਾ ਦਰ ਦੇ ਜਿਹੜਾ ਬਾਬਾ ਬਨੋਦ ਸਿੰਘ ਨੂੰ ਸਾਜਿਆ ਜਿਨ੍ਹਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਦੀ ਅਗਵਾਈ ਕੀ ਭੇਜਿਆ ਬਾਬਾ ਬਨੋਲ ਸਿੰਘ ਜਿਹੜੇ ਬੁੱਢਾ ਦਲ ਦੇ ਬੰਦੇ ਜੇਤੇਦਾਰ ਸੀ ਉਹਨਾਂ ਨੂੰ ਆਹ ਸ੍ਰੀ ਸਾਹਿਬ ਬਖਸ਼ੇ ਕੀਤੀ ਨਿਸ਼ਾਨ ਨਗਾਰੇ ਬਖਸ਼ੇ ਕੀਤੇ ਹੁਕਮਨਾਮੇ ਤੇ ਜਿਹੜਾ ਉਹਨਾਂ ਨੂੰ ਇਹ ਹੁਕਮ ਕੀਤਾ ਸੀ ਤੁਸੀਂ ਜਿਨ੍ਹਾਂ ਨੇ ਜਿਵੇਂ ਮੈਂ ਵਿਚਰਦਾ ਸੀ ਹੁਵੇਂ ਵਿਚਰਨਾ ਤੇ ਗਊ ਘਰੀਬ ਦੀ ਰੱਖਿਆ ਕਰਨੀ ਹੈ ਸਾਂਝੀ ਵਾਲਤਾ ਦਾ ਉਪਦੇਸ਼ ਦੇਣਾ ਹੈ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਸੀ ਉਹਨਾਂ ਨੂੰ ਫੋਲਦਣਾ ਤੇ ਜਿਨ੍ਹਾਂ ਨੇ ਛੋਟੇ ਸਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ ਬਾਬਾ ਜੋਰਾਵਰ ਸਿੰਘ ਜੀ ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰਕੌਰ ਜੀ ਨੂੰ ਉਹਨਾਂ ਨੂੰ ਸੋਧਣਾ ਸੀ ਇਹ ਉਹ ਜਿਹੜੇ ਸਮਾਨੇ ਦੇ ਸੀ ਜਲਾਦ ਇਹਨਾਂ ਨੇ ਆਉਂਦਿਆਂ ਪਹਿਲਾਂ ਸਮਾਨਾ ਜਿਹੜਾ ਸੀ ਉੱਥੋਂ ਉਹ ਜਲਾਦਾਂ ਨੂੰ ਸੋਧਿਆ ਫਿਰ ਸੋਧ ਕੇ ਚੱਪਲ ਟਿੜੀ ਦੇ ਮੈਦਾਨ ਤੇ ਉਹ ਜੀਰ ਥਾਂ ਨੂੰ ਸੋਧਿਆ ਫਿਰ ਜਿਹੜਾ ਉੱਥੇ ਫਤਿਹ ਦੇ ਝੰਡੇ ਚੁੜਾਏ ਤੇ ਜਿਹੜੇ ਗੁਰੂ ਸੇਵਾ ਦੱਸਿਆ ਵੀ ਦੇ ਸੀ ਪਿੰਕਾ ਤੋਂ ਸਾਰੇ ਇਹ ਬੁੱਢਾ ਦਰਦਾਂ ਦੋਨੇ ਤੇ ਗੁਰੂ ਸਾਹਿਬ ਦੀ ਬਰੀ ਅਪਾਰ ਕਿਰਪਾ ਦੇ ਨਾਲ ਉਦੋਂ ਤੋਂ ਲੈ ਕੇ ਇਹ ਬੁੱਢਾ ਦਲ ਜੰਦਿਆ ਹੁੰਦਾ ਹੈ ਤੇ ਇਹ ਜਿਹੜਾ ਅਕਾਲੀ ਬੁੱਢਾ ਸਹੀਂ ਦਾ ਗੁੱਜ ਹੈ ਅਕਾਲੀ ਬਾਬਾ ਖੁੰਦਾਂ ਸਿੰਘ ਜਿਹੜੇ ਬੁੱਢਾ ਦਲ ਦੇ ਜਥੇਦਾਰ ਸੀ ਪਹਿਲਾਂ ਬੁੱਢਾ ਦਲ ਦਾ ਹੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੁੰਦਾ ਸੀ ਬੁੱਢਾ ਦਲ ਦੇ 10 ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਏ ਨੇ ਤੇ ਉਹਨਾਂ ਨੇ ਹੀ ਜਿਹੜਾ ਜਿਵੇਂ ਹੁਣ ਮਹਾਰਾਜਾ ਰਣਜੀਤ ਸਿੰਘ ਜੇ ਆਪਾਂ ਕਈ ਵਾਰੀ ਗੱਲ ਕਰਦੇ ਹ ਸਿੱਖਾਂ ਜਿਵੇਂ ਜਥੇਦਾਰ ਕਿਹੋ ਜਿਹਾ ਹੋਵੇ ਅਕਾਲੀ ਫੂਲਾ ਸਿੰਘ ਵਰਗਾ ਹੋਵੇ ਜੇ ਮਹਾਰਾਜਾ ਰਣਜੀਤ ਸਿੰਘ ਨੇ ਵੀ ਕੋਈ ਗਲਤੀ ਕੀਤੀ ਫਿਰ ਉਹਨਾਂ ਨੂੰ ਵੀ ਗੋਲਡਿਆਂ ਦੀ ਸਜ਼ਾ ਦਾਈ ਤੇ ਉਹਨਾਂ ਨੇ ਪਰਵਾਣੇ ਵੀ ਕੀਤੇ ਤੇ ਗੁਰੂ ਸਾਹਿਬ ਦੀ ਬੜੀ ਕਿਰਪਾ ਉਹ ਇੱਥੇ ਹੀ ਨਿਵਾਸ ਰੱਖਦੇ ਸੀ ਤੇ ਇੱਥੋਂ ਹੀ ਆਪਣੇ ਉੱਤੇ ਜਾਂਦੇ ਸੀ ਤੇ ਅਕਾਲੀ ਬਾਬਾ ਫੂਲਾ ਸਿੰਘ ਜੀ ਦੇ ਨਾਮ ਦੇ ਨਾਲ ਇਹ ਜਿਹੜਾ ਮਧੂਰ ਹੈ ਸ਼ੌਣੀ ਹੈ ਦੇ ਇੱਕ ਨਾਲ ਜਿਵੇਂ ਆ ਸਥਾਨ ਹੈ ਗੁਰੂ ਹਰਗੋਬਿੰਦ ਸਾਹਿਬ ਜੀ ਇੱਥੇ ਜਿਹੜੇ ਜੰਗੀ ਅਭਿਆਸ ਕਰਾਉਂਦੇ ਸੀ ਇਹਦਾ ਮੱਲ ਦਾ ਘੜਾ ਸਾਹਿਬ ਮੈਂ ਕੀਤਾ ਤੇ ਜੁਦੀ ਆਏ ਹੋ ਨਾ ਮੈਂ ਤਾਂ ਇਹ ਕਹਿਣ ਲੱਗਿਆ ਸੀ ਉਹ ਜਿਹੜੀ ਵੀ ਪੁਰਾਣੀ ਰਹਿ ਗਈ ਹੈ ਤਾਂ ਫਿਰ ਬਾਬਾ ਜੀ ਨੂੰ ਅਕਾਲ ਤਖਤ ਦਾ ਜੱਥੇਦਾਰ ਬਣਨਾ ਚਾਹੀਦਾ ਹਾਂ ਤਾਂ ਇਹ ਸਭ ਵੀ ਚੱਲੂਗਾ ਹਾਂ ਸਹੀ ਹੈ ਵੈਲਕਮ ਬਾਬਾ ਜੀ ਬਿਲਕੁਲ ਨਿਸ਼ਾਨੇ ਤੇ ਆਪ ਜੀ ਨੇ ਬਸੰਗੀਤਾ ਬਿਲਕੁਲ ਨਹੀਂ ਹੁਣ ਤਾਂ ਇਹਨਾਂ ਨੇ ਸਿਆਸਤ ਕਰਤੀ ਸਾਰੇ ਹੀ ਹਾਂ ਜੀ ਹਾਂ ਜੀ ਬਿਲਕੁਲ ਤਾਂ ਉਹਦੇ ਵਿੱਚ ਪਰਮਾਰਥ ਕਦੇ ਕਦੇ ਪਛੇ ਰਹਿ ਜਾਂਦੀ ਹੈ ਬਿਲਕੁਲ ਜੀ ਤੁਹਾਡੇ ਵਰਗੇ ਮਹਾਪੁਰਸ਼ਾਂ ਕਰ ਸਭੋ ਇੱਕ ਦੂਜੇ ਨਾਲ ਪ੍ਰੇਮ ਪਿਆਰ ਸਰਕਾਰ ਵਧਣਾ ਚਾਹੀਦਾ ਹੈ ਇਹ ਨਹੀਂ ਹੋਣਾ ਚਾਹੀਦਾ ਜਿਹੜਾ ਜੀ ਆਪ ਜੀ ਨੇ ਸਰਕਾਰ ਨਾਲ ਹਨ ਆਏ ਉਹਦੇ ਤੁਹਾਡਾ ਆਪਣਾ ਬਹੁਤ ਜੀ ਆਇਆ ਨਾਲ ਤੇ ਤੁਸੀਂ ਹਮੇਸ਼ਾ ਜਿੱਥੇ ਆਇਓ ਇੱਕ ਪੜੇ ਤੁਹਾਨੂੰ ਇੰਨੀ ਤੁਸੀਂ ਤੁਹਾਡੀ ਸਿੱਕੀ ਸੇਵਕੀ ਤੁਸੀਂ ਵੀ ਆਪਦੇ ਤੁਹਾਡੇ ਵੀ ਚਿੰਦੇ ਖਾਲਤੇ ਨੇ ਪਰ ਜੇ ਤੁਸੀਂ ਨਾ ਸਿੰਘਾਂ ਨੂੰ ਐਨਾ ਸਰਕਾਰ ਦਿੱਤਾ ਹੈ ਹੈ ਨਾ ਇਹ ਗੁਰੂ ਦੀ ਲਾੜ ਦੀ ਗੋਜ ਨੂੰ ਸਰਕਾਰ ਦਿੱਤਾ ਹੈ ਕਿ ਗੁਰੂ ਸਾਹਿਬ ਨੇ ਸਜਾਇਆ ਹੈਗਾ ਜੀ ਧੰਨਵਾਦ ਸਤਿ ਆਨ ਲੋਕ ਹੈ ਜੀ ਆਵਾਜ਼ ਦੇ ਗੁਰੂ ਗੋਵਿੰਦ ਸਿੰਘ ਜੀ ਨੇ ਜਦੋਂ 96 ਕਰੋੜ ਖਾਲਸਾ ਉਹਨਾਂ ਨੇ ਕਿਹਾ ਨਾ ਹੋਣਾ ਗੁਰਨਾਮ ਸਿੰਘ ਜੀ ਸੌ ਸਾਖੀ ਚ ਲੈ ਕੇ ਤੇ ਆਪਣੇ ਗੁਰੂ ਸਾਹਿਬ ਨੂੰ ਵਜਨ ਕੀਤੇ ਗੁਰੂ ਸਾਹਿਬ ਜੀ ਇਹਨੇ 96 ਕਰੋੜ ਕਦੋਂ ਹੋਊਗਾ ਉਹਨਾਂ ਨੇ ਕਿਹਾ ਮੈਂ ਹਵਾਈ ਇਹੋ ਜੀ ਚਲਾ ਦੂੰਗਾ ਚੀਨ ਮਚੀਨ ਸ਼ੀਨ ਜੈਵਲਿਨਾ ਉੱਤਮ ਦੇਸ਼ ਪਿਆਨਾ ਕੀਨਾ ਖਾਲਸੇ ਦੀ ਜਿਹੜੀ ਹੈ ਰਾਸਤ 96 ਕਰੋੜ ਦੀ ਗੁਰੂ ਸਾਹਿਬ ਨੇ ਮਾਲ ਠੀਤਰੀ ਜੂਤਾਂ ਜਮਾ ਕੀ ਦਿਓਈ ਹੈ ਤੇ ਉਹ ਹਵਾ ਜਿਹੜੀ ਐ ਹੀ ਚਲਨੀ ਐ ਜਿਵੇਂ ਆਕੇ ਆਏ ਉਹ ਖਵਾਵੇ ਜਿਵੇਂ ਸਵੇਰੇ ਆਟੋਮੈਟਕੀ ਹਵਾ ਚੱਲ ਜਾਨੀ ਐ ਤੇ ਉਹ ਸਾਰੇ ਹੀ ਸਿੱਖ ਬਣਨਗੇ ਨਹਿਨ ਸਿੰਘ ਇਹ ਜਿਹੜੇ ਬਾਣੇ ਚ ਉਦੋਂ ਸਾਰੀਆਂ ਗੱਲ ਉਦੋਂ ਹੀ ਹੋਣਾ ਹੈ ਰਾਜ ਕਰੇਗਾ ਖਾਲਸਾ ਆਪੀ ਰਹੇ ਨਾ ਕੋਈ ਵਾਰ ਕੋਈ ਤਾਂ ਮਿਲਾਂਗੇ ਵਜੇ ਚਾਹਦੇ ਜੋਦੇ ਸ਼ਾਮੇ ਗੁਰੂ ਸਾਹਿਬ ਉਹ ਉਧਰ ਨੂੰ ਤੋੜਦੇ ਆ ਨਾ ਦੇ ਕੁਝ ਇੱਥੇ ਜਿੱਥੇ ਸਿੱਖ ਜੀ ਨਿਸ਼ਾਨ ਨਗਾਰਾ ਤੇ ਗੁਰੂ ਸਾਹਿਬ ਦੇ ਹੱਥ ਲਿਖ ਸਰੂਪ ਗੁਰੂ ਗ੍ਰੰਥ ਸਾਹਿਬ ਉਹ ਬਾਬਾ ਜੀ ਦਾ ਸ਼ਰਸਾਪ ਇਹ ਗੁਰੂ ਗੋਬਿੰਦ ਸਿੰਘ ਜੀ ਦੀ ਹੈ ਉਹ ਪ੍ਰਮਤਾਰੂ ਨੂੰ ਚੱਲ ਜੀ ਦਸਵੇਂ ਪਾਤਸ਼ਾਹ ਨੇ ਬਚਨ ਕੀਤਾ ਸੀ ਵੀ ਜਿੰਨਾ ਕੋ ਲਾਸ਼ ਬਾਰ ਗੁਰੂ ਜੀਆ ਬਾਰ ਗੁਰੂ ਜੀਆ ਹਲੂ ਜਾਵੀ ਸਤਿ ਸ੍ਰੀ ਅਕਾਲ ਜੀ ਨਹਾਲੂ ਜਾਵੀ ਸਤਿ ਸ੍ਰੀ ਅਕਾਲੀਆ ਤਾਲੂਆ ਤਾਲੂ ਆਹਨ ਲੋਬ ਵਾਈਕ ਥੈਂਕ ਯੂ ਜੀ ਵਾਈਕ ਗੁਰਿੰਦਰ ਸਿੰਘ ਜੀ ਰਾਧਾ ਸਵਾਮੀ ਬਿਆਸ ਵਾਲੇ ਇੱਥੇ ਆਏ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੇ ਮਾਝੇ ਦੇ ਹੈੱਡ ਕੁਆਰਟਰ ਗੁਰਦੁਆਰਾ ਸ਼ਹੀਦ ਅਕਾਲੀ ਪਾਪਾ ਬੁੱਢਾ ਸਿੰਘ ਜੀ ਗੁਰਦੁਆਰਾ ਮਲ ਅਖਾੜਾ ਸਹਿ ਪਾਸ਼ੇ ਸ਼ੇਵੀ ਸ੍ਰੀ ਅਮਰਸਰ ਸਾਹਿਬ ਤੇ ਉਥੇ ਆ ਕੇ ਉਹਨਾਂ ਨੇ ਦਰਸ਼ਨ ਕੀਤੇ ਗੁਰਦੁਆਰਾ ਬੁਰਜ ਅਕਾਦੀ ਬਾਬਾ ਹੁੰਦਸ ਸਿੰਘ ਜੀ ਨਹਿੰਗ ਸਿੰਘਾਂ ਦੇ ਪਿਆਰ ਤੇ ਸਤਕਾਰ ਦੇ ਨਾਲ ਉਹਨਾਂ ਨੇ ਜਿੱਥੇ ਸ਼ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਇੱਕ ਮਾਨ ਤੇ ਸਤਕਾਰ ਦੇ ਨਾਲ ਇੱਥੇ ਆਏ ਨੇ ਤੇ ਬੁੱਢਾ ਦਲ ਵੱਲੋਂ ਸ਼ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਇਹਨਾਂ ਨੂੰ ਬਹੁਤ ਜੀ ਆਇਆਂ ਧੰਨਵਾਦ ਨਾਲ ਹੀ ਬੇਨਤੀ ਕਰਦਾ ਜਿਵੇਂ ਆਪਾਂ ਇੱਕ ਜਿਹੜੀ ਹੈ ਮਾੜੀ ਸੋਚ ਤੋਂ ਉੱਪਰ ਉੱਠ ਕੇ ਤੇ ਚੰਗੀ ਸੋਚ ਨੂੰ ਧਾਰਨ ਕਰ ਗਏ ਖਾਲਸਾ ਅਕਾਲਪੁਰ ਕੀ ਫੌਜ ਪ੍ਰਗਟਉ ਖਾਲਸਾ ਪਰਮਾਤਮ ਕੀ ਮੋਜ ਗੁਰੂ ਸਾਹਿਬ ਜੀ ਨੇ ਸਾਂਝੀ ਵਾਲਤਾ ਦਾ ਉਪਦੇਸ਼ ਦਿੱਤਾ ਤੇ ਮਹਾਰਾਜ ਨੇ ਕਿਹਾ ਸੀ ਮੈਂ ਇੱਕ ਇਹੋ ਜੀ ਜਿਹੜੀ ਹਵਾ ਚਲਾਉਂਗਾ ਚੀਨ ਮਚੀਨ ਛੀਨ ਜਬ ਲੀਨਾ ਉੱਤਰ ਦੇਸ਼ ਪਿਆਨਾ ਕੀਨਾ ਪਾਪ ਸਮੂਹ ਨੂੰ ਵਿਨਾਸ਼ਨ ਕਹ ਕੋਲਕੀ ਅਵਤਾਰ ਕਹਾਵਾਂਗੇ ਤੋ ਕਾਛ ਰੰਗ ਸੋ ਪਾਛ ਬੜੋ ਕਰ ਕਾੜ ਤਰਪਾਨ ਖਪਾਵਾਂਗੇ ਨਿਕਸੇ ਜਿਵ ਕੇਹਰ ਪਰਵਤ ਤੇ ਤਾਂ ਸੋਬ ਦਿਵਾਲਾ ਪਾਵਾਂਗੇ ਪਲ ਭਾਗ ਭਇਆ ਇਹ ਸੰਭਲ ਕੇ ਹਰ ਜੂ ਹਰ ਮੰਦਰ ਆਵਾਂਗੇ ਗੁਰੂ ਦੀਆਂ ਇਹ ਦਾੜ ਦੀਆਂ ਨਿਹੰਗ ਸਿੰਘ ਫੌਜਾਂ ਖਾਲਸਾ ਅਕਾਲ ਪੁਰਖ ਦੀ ਫੌਜ ਪ੍ਰਗਟਿਓ ਖਾਲਸਾ ਪਰਮਾਤਮ ਦੀ ਮੋਜ ਬਾਬਾ ਜੀ ਆਏ ਨੇ ਇਹਨਾਂ ਦਾ ਬਹੁਤ ਧੰਨਵਾਦ ਜੀ ਆਆਂ ਨਾਲ ਬੇਨਤੀ ਕਰਦਾ ਮੈਨੂੰ ਇਹ ਵੀ ਪਤਾ ਹੈ ਵੀ ਜਿਹੜੇ ਆ ਆਪਣੇ ਅੱਜਕੱਲ੍ਹ ਕਈ ਗੰਦੇ ਲੋਕ ਹੁੰਦੇ ਨੇ ਪਰ ਜਿਹੜੀ ਗੁਰੂ ਸਾਹਿਬ ਦੇ ਉਹ ਵਚਨ ਨੇ ਬਾਬਾ ਇਹ ਪ੍ਰਚਾਰ ਕਰ ਰਹੇ ਨੇ ਸਿੱਖੀ ਸਰੂਪ ਹੈ ਇਹਨਾਂ ਨੇ ਹਰਮੰਦਰ ਸਾਹਿਬ ਵੀ ਆ ਕੇ ਮੱਥਾ ਟੇਕਦੇ ਨੇ ਦਰਸ਼ਨ ਕਰਦੇ ਨੇ ਹੁਣ ਸ਼ਹੀਦ ਆਕਾਲੀ ਬਾਬਾ ਫੂਲਾ ਸਿੰਘ ਜਿਹੜੇ ਸ਼ਰੋਣੀ ਪੰਥ ਅਕਾਲੀ ਬੁੱਢਾ ਦਲ ਦੇ 6ਵੇਂ ਜਥੇਦਾਰ ਸੀ ਸ੍ਰੀ ਅਕਾਲ ਤਖਤ ਸਾਹਿਬ ਦੇ 6ਵੇਂ ਜਥੇਦਾਰ ਸੀ ਸਾਰੀ ਇਹਨਾਂ ਨੂੰ ਹਿਸਟਰੀ ਪੂਰੀ ਪਤਾ ਨੇ ਹੰਗਸ ਸਿੰਘਾਂ ਪ੍ਰਤੀ ਨੇ ਹੰਗਸਾਂ ਦੀਆਂ ਕਿੰਨੀਆਂ ਕੁਰਬਾਨੀਆਂ ਨੇ ਨਿਹੰਗ ਸਿੰਘ ਹਮੇਸ਼ਾ ਜਿਹੜਾ ਸੱਚਾਈ ਤੇ ਪਹਿਰਾ ਦਿੰਦੇ ਨੇ ਨਰੋਲ ਬਾਬਾ ਜੀ ਇੱਕ ਉਹਨੂੰ ਪ੍ਰੇਮ ਪਿਆਰ ਨੂੰ ਵਧਾਉਣ ਵਾਸਤੇ ਇੱਥੇ ਆਏ ਨੇ ਮਹਾਪੁਰਖ ਕੋਈ ਇਹੋ ਜਿਹਾ ਕੋਈ ਸਿਆਸੀ ਕੋਈ ਇਹਨਾਂ ਨੇ ਗੰਦ ਨਹੀਂ ਕੀਤੀ ਨਾ ਕੋਈ ਸਾਰੇ ਮਹਾਪੁਰਖ ਇੱਥੇ ਹਾਜ਼ਰ ਨੇ ਬਾਬਾ ਜੀ ਇੱਕ ਪ੍ਰੇਮ ਪਿਆਰ ਗੁਰੂ ਦੀਆਂ ਲਾੜ ਦੀਆਂ ਫੌਜਾਂ ਪ੍ਰਤੀ ਬਹੁਤ ਸਤਿਕਾਰ ਇਹਨਾਂ ਨੇ ਪ੍ਰਗਟ ਕੀਤਾ ਬਹੁਤ ਧੰਨਵਾਦ ਬਾਬਾ ਜੀ ਤੁਸੀਂ ਆਏ ਹੋ ਖਾਸ ਕਰਕੇ মিডিਆ ਵਾਲੇ ਇਹ ਗੱਲ ਦਾ ਧਿਆਨ ਰੱਖਣ ਕਈ ਵਾਰੀ ਦੇਖਦੇ ਨੇ ਮਹਾਰਾਜ ਦੀ ਉਹ ਬਚਨ ਧਿਆਨ ਚ ਰੱਖਣੇ ਨੇ ਮਹਾਰਾਜ ਨੇ ਕਿਹਾ ਸੀ ਮੈਂ ਇਹੋ ਜੀ ਹਵਾ ਚਲਾ ਦੂੰਗਾ ਸੋਚਾ ਹੀ ਖਾਲਸਾ ਜਿਹੜਾ ਪ੍ਰਗਟ ਹੋਣਾ ਹੈ ਤੇ ਇਹ ਖਾਲਸਾ ਜਿਹੜਾ ਇਹਦੇ ਵਿੱਚ ਹੋਰ ਵੀ ਵਾਅਦਾ ਹੋਣਾ ਦਿਨ ਦੁਗਣੀ ਗੁਰੂ ਸਾਹਿਬ ਕਿਰਪਾ ਕਰਨ ਹਮੇਸ਼ਾ ਖਾਲਸਾ ਮਹਾਂਪੁਰਖਾਂ ਦਾ ਪ੍ਰੇਮ ਪਿਆਰ ਬਣਿਆ ਰਵੇ ਸੋ ਅੱਜ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੇ ਇਸ ਸਥਾਨ ਤੇ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਬੁਰਜ ਉਸ ਸਥਾਨ ਤੇ ਆ ਕੇ ਇਹਨਾਂ ਨੇ ਦਰਸ਼ਨ ਜਿੱਥੇ ਕੀਤੇ ਨੇ ਤੇ ਉੱਥੇ ਹੀ ਇਹਨਾਂ ਦਾ ਬਹੁਤ ਅਸੀਂ ਸਤਕਾਰ ਵੀ ਜੀਆਂ ਆ ਆ ਵੀ ਕਰਦੇ ਆ ਬਾਬਾ ਜੀ ਬਹੁਤ ਬਹੁਤ ਜੀਆਂ ਆ ਦੇ ਨਾਲ ਆ ਜਿਹੜੇ ਆਪਣੇ ਆਪ ਜੀ ਨੂੰ ਬੁੱਢਾ ਤਲ ਨਿਹੰਗ ਸਿੰਘਾਂ ਦਾ ਜਿਹੜਾ ਇਤਿਹਾਸ ਉਹ ਆਪ ਜੀ ਨੂੰ ਆਪਣੇ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਤੇ ਇਹ ਸਾਰੇ ਸਾਰੇ ਇਕੱਠੇ ਕਰਕੇ ਇੱਥੇ ਰੱਖੇ ਕਰੀ ਹਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਬਾਬਾ ਜੀ ਦਾ ਕਿ ਇਹਨਾਂ ਨੇ ਵਕਤ ਦਿੱਤਾ ਔਰ ਦਰਸ਼ਨ ਦਿੱਤੇ ਸਾਡੀ ਤਾਂ ਹਰ ਵਕਤ ਇਹੀ ਇੱਛਾ ਹੈ ਕਿ ਨਿਮਾਣੇ ਹੋ ਕੇ ਸੇਵਾ ਭਗਤ ਦੇ ਨਾਲ ਚੱਲੀ ਵਾਹ ਬਾਬਾ ਜੀ ਇਹ ਸਾਰੇ ਜਥੇਦਾਰ ਜਿੰਨੇ ਵੀ ਬੁੱਢਾ ਦਲ ਦੇ ਜਥੇਦਾਰ ਹੋਏ ਨੇ 14 ਵੀ ਜਗ੍ਹਾ ਤੇ ਦਾ ਜਿਹੜਾ ਸੇਵਾ ਨਿਭਾ ਰਿਹਾ ਬੁੱਢਾ ਦਲ ਦੇ ਜਥੇਦਾਰ ਵਜੋਂ ਤੇ ਇਹ ਜਥੇਦਾਰ ਸਹਿਬਾਨਾਂ ਤੇ ਨਿਹੰਗ ਸਿੰਘ ਸੰਦੇਸ਼ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ ਜਿਨ੍ਹਾਂ ਦਾ 200 ਸਾਲਾ ਸ਼ਹੀਦੀ ਸ਼ਤਾਬਦੀ ਜਦੋਂ ਮਨਾਈ ਸੀ ਤੇ ਇਹ ਸੋਵੀਨਰ ਛਾਪਿਆ ਸੀ ਨਿਹੰਗ ਸਿੰਘ ਸੰਦੇਸ਼ ਦੇਸ਼ ਵਿਦੇਸ਼ ਦੀਆਂ ਸੂਮ ਗੁਰੂ ਨਾਨਕ ਨਾਮ ਦੇਵਾ ਸੰਤਾਂ ਨੂੰ ਜਿਹੜਾ ਬਾਬਾ ਜੀ ਬਾਬਾ ਬਿਆਸ ਵਾਲੇ ਆਏ ਨੇ ਦੇਖੋ ਸਿੱਖੀ ਦਾ ਉਹਨਾਂ ਨੇ ਕਿੰਨਾ ਪ੍ਰਚਾਰ ਨਿਰਾਇਆ ਹੀ ਨਹੀਂ ਸੋਚਣਾ ਚਾਹੀਦਾ ਵੀ ਬਾਬਾ ਜੀ ਆਪਣੇ ਠੀਕ ਆਪਦਾ ਆਪਦਾ ਸਾਰੇ ਸਤਿਕਾਰਯੋਗ ਧਰਮ ਨੇ ਤੇ ਪਰ ਤੁਹਾਨੂੰ ਆਪਣੇ ਹਮੇਸ਼ਾ ਗੁਰੂ ਸਾਹਿਬ ਦੇ ਆ ਕੇ ਨਮਸਕਾਰ ਕਰਦੇ ਨੇ ਬਹੁਤ ਸਤਿਕਾਰ ਦਿੰਦੇ ਨੇ ਬਹੁਤ ਧੰਨਵਾਦ ਬਾਈ ਜਦੋਂ